ਇਹ ਵੀ ਪੁਲਿਸ ਪ੍ਰਸ਼ਾਸਨ ਧੱਕਾ ਕਰਨ ਡਿਆ ਕਿਸਾਨਾਂ ਦੇ ਨਾਲ। ਭਗਵੰਤ ਮਾਨ ਦੀ ਸਰਕਾਰ।
ਸਾਡੀ ਤੇਰੀ ਜਾਣ ਕੇ ਬਣਾ ਮੁੜ ਕੇ ਦਿਖਾ।
ਅਜੇ ਕਿਸੇ ਨੂੰ ਪੈਸਾ ਨਹੀਂ ਮਿਲਿਆ ਕਿਸਾਨਾਂ ਨੂੰ ਤੇ ਪੁਲਿਸ ਵੀ ਨਾਲ ਰਲ ਕੇ ਧੱਕਾ ਕਰਨ ਡਈ ਆ। ਕਿਸਾਨ ਪਹਿਲਾਂ ਹੀ ਵਿਚਾਰਾ ਮਰਿਆ ਪਿਆ ਵਾ, ਪਰ ਇਹ ਪੰਜਾਬ ਪੁਲਿਸ ਜਿਹੜੀ ਆ ਸਾਡੇ ਹੀ ਭੈਣ ਭਰਾ ਵਾ, ਪਰ ਧੱਕਾ ਆ। ਵੇਖ ਲਓ ਕਿੰਨੀ ਪੁਲਿਸ ਆ। ਪੁਲਿਸ ਵੱਲ ਵੇਖੋ ਪਹਿਲਾਂ ਹੈ ਕਿੰਨੀ ਆ ਇੱਥੇ। ਜਦੋਂ ਕੋਈ ਨਸ਼ੇ ਪੱਤੇ ਵਾਲਾ ਫੜਨਾ, ਉਦੋਂ ਪੁਲਿਸ ਜਿਹੜੀ ਉਹ ਘਰਾਂ ਦੇ ਵਿੱਚ ਵੜ ਜਾਂਦੀ ਆ।
ਇਹਨਾਂ ਦੀ ਖਾਤੇ 'ਚ ਆਈ ਜਾਣੀ ਆ।
ਪਰ
ਕਿੰਨੇ ਦੇਣੇ ਪੈਸੇ ਦੱਸੋ ਇਹਨੂੰ ਮੈਨੂੰ, ਇਹਦੀ ਤਾਂ ਵਿਚਾਰੀ ਆਈ ਹੋਣੀ। ਕਿੰਨੇ ਦੇਣੇ ਪੈਸੇ ਇਹਨੂੰ?
ਆਹ ਪੈਲੀ ਦੇ ਵਿੱਚ ਆਈ, ਇਹਦੇ ਪੈਸਾ ਕੌਣ ਦਊਗਾ? ਜੱਟ ਮਾਰਿਆ ਗਿਆ, ਗਰੀਬ ਫਾਹ ਲੈ ਕੇ ਮਰ ਗਿਆ, ਕੌਣ ਇਹਦਾ ਜ਼ਿੰਮੇਵਾਰ ਆ? ਕੋਈ ਥੋੜੀ ਬਹੁਤ ਸ਼ਰਮ ਕਰੋ, ਤੁਸੀਂ ਵੀ ਸਾਡੇ ਭਰਾ ਜੇ, ਕਿਸਾਨਾਂ ਦੇ ਪੁੱਤ ਜੇ ਤੁਸੀਂ ਵੀ। ਕੋਈ ਇਹਨਾਂ ਨੂੰ ਰਾਤ ਨੂੰ ਮਿਹਣਾ ਮਾਰੋ, ਦੱਸੋ ਵੀ ਭਰਾਵਾ ਸਾਡਾ ਨਹੀਂ ਇਦਾਂ ਕੰਮ ਚੱਲਦਾ। ਤੁਸੀਂ ਰਲ ਕੇ ਖਲੋਤੀ ਜੱਟ ਦੀ ਫਸਲ ਜਿਹੜੀ ਆ, 6 ਮਹੀਨੇ ਹੋ ਗਏ ਖਾਦਾਂ ਪਾਉਂਦਿਆਂ ਨੂੰ ਉਹਨਾਂ ਨੂੰ।
ਨਾਲ ਰਲ ਰਲ ਕੇ
ਮਰ ਗਏ ਲੋਕ ਗਰਮੀ ਦੇ ਵਿੱਚ। ਇੰਨੀ ਗਰਮੀ ਆ ਤੇ ਤੁਸੀਂ ਚੁੱਕ ਕੇ ਉੱਠ ਕੇ ਨਾਲ ਇਹਨਾਂ ਦਾ ਸਾਥ ਦੇਣ ਡਏ ਆ। ਸ਼ਰਮ ਚਾਹੀਦੀ ਮਾੜੀ ਮੋਟ, ਕੋਈ ਸ਼ਰਮ ਕਰੋ ਮਾੜੀ ਮੋਟ।
ਉਹਦਾ ਗਲ ਵੀ ਦੋ ਨੂੰ ਫਾਹ ਦੇ ਦੋ, ਝੋਨਾ ਤੇ ਮਾਰਦਾ ਉਹਦਾ।